ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬੰਦੀ ਸਿੰਘ ਮੋਰਚੇ ਦੇ ਵਿੱਚ ਪਹੁੰਚੇ ਹੋਏ ਆ ਜੀ ਅਸੀਂ। ਸੇਵਾ ਚੱਲਦੀ ਪਈ ਹੈ ਇੱਥੇ। ਖਾਲਸਾ ਸਰਬਜੀਤ ਸਿੰਘ ਜੀ ਖਾਲਸਾ ਜੀ ਸੇਵਾ ਕਰਦੇ ਪਏ ਨੇ ਦਵਾਈਆਂ ਦੀ, ਦੇ ਵਿੱਚ ਆਪਣੇ ਆਪਣੀ ਹੋਰ ਵੀ ਸੇਵਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਸਰਬਜੀਤ ਸਿੰਘ ਜੀ?
ਚੜ੍ਹਦੀ ਕਲਾ ਬਾਈ ਜੀ, ਚੜ੍ਹਦੀ ਕਲਾ।
ਸੇਵਾ ਕਰੀ ਜਾਂਦੇ ਹੋ?
ਜੀ, ਜੀ, ਜੀ। ਇੱਥੇ ਤਕਰੀਬਨ ਵੀਰ ਜੀ ਕੌਮੀ ਇਨਸਾਫ ਮੋਰਚੇ ਤੇ ਆਪਾਂ ਤਕਰੀਬਨ ਪਿਛਲੇ 16-17 ਮਹੀਨੇ ਤੋਂ ਬੈਠੇ ਹਾਂ ਤੇ ਸਾਡੀ ਭੈਣ ਹੈ। ਤੇ ਕੀ ਨਾਮ ਹੈ ਮੈਮ ਤੁਹਾਡਾ?
ਜੀ, ਮੇਰਾ ਨਾਮ ਸਪਨਾ ਹੈ।
ਹਾਂ, ਸਪਨਾ ਨਾਮ ਹੈ ਜੀ ਇਹਨਾਂ ਦਾ। ਤੇ ਇਹ ਪਿਛਲੇ 16-17 ਮਹੀਨੇ ਤੋਂ ਇੱਥੇ ਵੀਰ ਜੀ ਇਹ ਸੇਵਾ ਕਰ ਰਹੇ ਨੇ ਕੌਮੀ ਇਨਸਾਫ ਮੋਰਚੇ ਤੇ। ਜਿਹਨੂੰ ਕੋਈ ਆਪਣਾ ਦੁੱਖ ਦਰਦ ਹੁੰਦਾ, ਉਹਦਾ ਦੁੱਖ ਦਰਦ ਦੂਰ ਕਰਦੇ ਨੇ। ਤੇ ਅਸੀਂ ਇੱਥੇ ਬੈਠੇ ਹਾਂ, ਨਾਲ ਪੂਰਾ ਸਹਿਯੋਗ ਕਰ ਰਹੇ ਹਾਂ ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਜੀ।
ਠੀਕ। ਕੀ ਸਟੇਟਸ ਕੀ ਹੈ, ਤੁਹਾਨੂੰ ਕੀ ਲੱਗਦਾ ਕਿ ਕਿੱਥੇ ਤੱਕ ਗੱਲ ਪਹੁੰਚੀ ਹੁਣ?
ਸਟੇਟਸ ਤਾਂ ਪੰਜਾਬ ਦਾ ਇਸ ਟਾਈਮ ਜਿਹੜਾ ਹੈਗਾ ਹੈ, ਉਹ ਤੁਹਾਨੂੰ ਪਤਾ ਹੀ ਹੈ ਵੀ ਭਾਈ ਅੰਮਿ੍ਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਪਿਛਲੇ ਤਕਰੀਬਨ ਇਹਨਾਂ ਨੇ 1.5 ਸਾਲ ਹੋਣ ਨੂੰ ਆ ਗਿਆ ਹੈ, ਸਵਾ ਸਾਲ ਹੋ ਗਿਆ ਹੈ ਜੀ, ਇਹਨਾਂ ਨੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ। ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਹਿ ਕੇ ਉਹਨਾਂ ਨੇ ਚੋਣ ਲੜੀ ਹੈ ਤੇ KhadoorSahib ਦੇ ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ। 4 ਲੱਖ ਤੋਂ ਵੱਧ ਵੋਟਾਂ ਪਾਈਆਂ ਭਾਜੀ, 2 ਲੱਖ ਦੇ ਨੇੜੇ ਤੇੜੇ ਉਹਨਾਂ ਨੂੰ ਮਾਰਜਨ ਤੋਂ ਜਿੱਤੇ।
ਬਿਲਕੁਲ।
ਤੋ ਇਹ ਜਿਹੜਾ ਪੂਰੇ ਪੰਜਾਬ ਦਾ 13 ਦੇ 13 ਐਮਪੀ ਚੋਂ ਸਭ ਤੋਂ ਜ਼ਿਆਦਾ ਵੀਰ ਜੀ ਵਿਨਿੰਗ ਮਾਰਜਨ ਹੈਗਾ। ਪਰ ਸਰਕਾਰਾਂ ਜਿਹੜੀਆਂ ਨੇ ਹਜੇ ਵੀ ਸੁਹਿਰਦ ਨਹੀਂ ਹੈਗੀਆਂ ਉਹਨਾਂ ਨੂੰ ਛੱਡਣ ਦੇ ਵਿੱਚ। ਆਪ ਜੀ ਨੇ ਵੇਖਿਆ ਹੋਵੇਗਾ, ਕੱਲ੍ਹ ਉਹਨਾਂ ਦਾ ਸਹੁੰ ਚੁੱਕ ਸਮਾਗਮ ਸੀ।
ਬਿਲਕੁਲ।
10-15 ਸੈਕਿੰਡ ਲਈ ਉਹਨਾਂ ਦਾ ਨਾਮ ਅਨਾਉਂਸ ਕੀਤਾ ਗਿਆ, ਸਾਇਲੈਂਸ ਹੋ ਗਈ ਵੀਰ ਜੀ ਉੱਥੇ ਪੂਰੀ ਜਿਹੜੀ ਪਾਰਲੀਮੈਂਟ ਦਿੱਲੀ ਦੇ ਵਿੱਚ।
ਬਿਲਕੁਲ।
ਤੇ ਉੱਥੇ ਉਹ ਸਾਇਲੈਂਸ ਬਹੁਤ ਕੁਝ ਬੋਲ ਰਹੀ ਸੀ, ਪਰ ਉਹਨਾਂ ਨੇ ਨੈਕਸਟ ਫਿਰ ਆਪਣਾ ਜਿਹੜਾ ਨੈਕਸਟ ਕੈਂਡੀਡੇਟ ਐਮਪੀ ਉਧਰ ਆ ਕੇ ਸਹੁੰ ਚੁੱਕਦੇ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਦੋਨੋਂ ਹੀ ਸੁਹਿਰਦ ਨਹੀਂ ਹੈਗੀਆਂ। ਉਹ ਨਹੀਂ ਚਾਹੁੰਦੀਆਂ ਕਿ ਭਾਈ ਅੰਮਿ੍ਤਪਾਲ ਸਿੰਘ ਖਾਲਸਾ ਆਵੇ। ਤੁਹਾਨੂੰ ਪਤਾ ਹੈ ਵੀ ਉਹਨਾਂ ਦੇ ਇੱਕ ਫੇਮ, ਉਹਨਾਂ ਦਾ ਇੰਟੈਲੈਕਚੁਅਲ ਲੈਵਲ ਬਹੁਤ ਜ਼ਬਰਦਸਤ ਹੈ, ਚੜ੍ਹਦੀ ਕਲਾ ਵਾਲੇ ਗੁਰਸਿੱਖ ਨੇ ਤੇ ਹਰ ਇੱਕ ਵਿਸ਼ੇ ਤੇ ਉਹ ਜਵਾਬਦੇਹੀ ਮਤਲਬ ਬੜੀ ਸੋਹਣੇ ਢੰਗ ਨਾਲ ਕਰਦੇ ਨੇ। ਤੋ ਪੰਜਾਬ ਸਰਕਾਰ ਨੂੰ ਜਿਹੜਾ ਭਗਵੰਤ ਮਾਨ ਜੀ, ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ ਹੁਣ, ਜਿਹੜੇ ਕਹਿੰਦੇ ਸੀ ਆਪਾਂ ਹਰਾ ਪੈਨ ਚਲਾਵਾਂਗੇ ਲੋਕਾਂ ਦੇ ਭਲੇ ਲਈ, ਤੇ ਅੱਜ ਦੇਖ ਲਓ ਵੀ ਤੁਹਾਨੂੰ ਪਤਾ ਹੈ ਵੀ 4 ਲੱਖ ਵੋਟਾਂ ਕਿਸੇ ਬੰਦੇ ਨੂੰ ਪਈਆਂ ਹੋਣ ਤੇ ਅੱਜ ਭਾਈ ਸਾਹਿਬ ਤੁਹਾਡਾ ਹਰਾ ਪੈਨ ਕਿੱਥੇ ਹੈ? ਭਾਵੇਂ ਕੋਈ ਕੁਛ ਕਵੇ, ਭਗਵੰਤ ਮਾਨ ਜੀ ਤੁਹਾਡੇ ਸਿਗਨੇਚਰਸ ਦੇ ਨਾਲ ਹੀ, ਕਿਉਂਕਿ ਪੰਜਾਬ ਦੇ ਕੋਲ ਪੂਰੀ ਪੁਲਿਸ ਹੈ, ਪੰਜਾਬ ਦੇ ਕੋਲ ਫੁੱਲ ਰਾਈਟ ਹੈ ਔਰ ਪੰਜਾਬ ਫੁੱਲ ਸਟੇਟ ਹੈ ਇੱਥੇ। ਇਸ ਕਰਕੇ ਇਹਦੇ ਕੋਲ ਪੂਰਾ, ਇਹ ਹੋਮ ਮਿਨਿਸਟਰ ਨੇ ਪੰਜਾਬ ਦੇ, ਇਹਨਾਂ ਕੋਲ ਪੂਰਾ ਇੱਕ ਅਕੀਦਾ ਆ, ਪੂਰੇ ਰਾਈਟ ਨੇ ਇਹਨਾਂ ਕੋਲ ਕਿ ਇਹ ਉਹਦੀ ਐਨਐਸਏ ਭਾਈ ਅੰਮਿ੍ਤਪਾਲ ਸਿੰਘ ਖਾਲਸਾ ਦੀ ਖਤਮ ਕਰ ਸਕਦੇ ਆ। ਪਰ ਇਹ ਜਾਣ ਕੇ ਕੇਜਰੀਵਾਲ ਦੇ ਨਾਲ ਰਲ ਕੇ ਅਮਿਤ ਸ਼ਾਹ ਜਿਹੜਾ ਹੋਮ ਮਿਨਿਸਟਰ ਆਫ ਇੰਡੀਆ, ਉਹਨਾਂ ਨਾਲ ਰਲ ਕੇ, ਇੱਕ ਰਲ ਗੱਡ ਕਰਕੇ ਇਹ ਭਾਈ ਸਾਹਿਬ ਨੂੰ ਬਾਹਰ ਨਹੀਂ ਆਉਣ ਦੇਣਾ ਚਾਹ ਰਹੇ, ਕਿਉਂਕਿ ਇਹਨਾਂ ਨੂੰ ਕਿਤੇ ਨਾ ਕਿਤੇ ਡਰ ਹੈ ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਇੱਕ fighting competition chief minister candidate ਦਾ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਕਦੇ ਨੇ। ਉਹਨਾਂ ਨੇ ਧਰਮ ਤੇ ਰਾਜਨੀਤੀ ਦੀ ਗੱਲ ਕੀਤੀ ਹੈ, ਉਹਨਾਂ ਨੇ ਧਰਮ ਤੇ ਰਾਜਨੀਤੀ ਨੂੰ ਇਕੱਠਾ ਕੀਤਾ ਹੈ, ਤਾਂ ਕਰਕੇ ਇਹਨਾਂ ਨੂੰ ਪ੍ਰੋਬਲਮ ਹੋਈ ਹੈ। ਸੰਤ ਭਿੰਡਰਾਂ ਵਾਲਿਆਂ ਤੋਂ ਬਾਅਦ ਜੇ ਕਿਸੇ ਨੇ ਇੰਨੀ ਖੁੱਲ੍ਹ ਕੇ ਗੱਲ ਕੀਤੀ ਹੈ, ਇੰਨੇ ਤਕਰੀਰ ਨਾਲ ਗੱਲ ਕੀਤੀ ਹੈ, ਉਹ ਭਾਈ ਅੰਮਿ੍ਤਪਾਲ ਸਿੰਘ ਖਾਲਸਾ ਦੇ ਹਿੱਸੇ ਆਈ ਹੈ। ਸੋ ਸਾਰਾ ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਵੀਰ ਜੀ, ਆਪ ਜੀ ਦੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ, ਕਿ ਭਾਈ ਅੰਮਿ੍ਤਪਾਲ ਸਿੰਘ ਖਾਲਸਾ ਦੀ ਡਟ ਕੇ ਸਪੋਰਟ ਕੀਤੀ ਜਾਵੇ। ਪੰਜਾਬ ਤੇ ਪੰਜਾਬ ਦੇ ਬਾਹਰ ਦੇ ਲੋਕ ਵੀ, ਐਬਰੋਡ ਦੇ ਵਿੱਚ ਵੀ ਜਿਹੜੇ ਕਈ ਹੈਗੇ ਨੇ ਸਾਡੇ USA, United States of America ਦੇ ਵਿੱਚ ਜਿਹੜੇ ਜੋ ਬਾਈਡਨ ਨੂੰ ਮਿਲ ਰਹੇ ਨੇ, ਜਿਹੜਾ ਕਿ ਉਧਰ ਦਾ ਪ੍ਰੈਜ਼ੀਡੈਂਟ ਹੈ USA ਦਾ, ਉਹਨੂੰ ਮਿਲੇ ਨੇ, ਸਾਡੇ ਐਡਵੋਕੇਟਸ ਦਾ ਪੈਨਲ ਉਧਰ ਮਿਲਿਆ। ਉਹਨਾਂ ਨੇ ਬੜੀ ਇੱਕ ਪੁਰਜ਼ੋਰ ਅਪੀਲ ਕੀਤੀ ਹੈ ਜੋ ਬਾਈਡਨ ਨੂੰ ਕਿ ਤੁਹਾਡਾ ਇੰਡੀਆ ਦੇ ਨਾਲ ਬਹੁਤ ਪਿਆਰਾ ਰਿਲੇਸ਼ਨ, ਅੱਛੇ ਰਿਲੇਸ਼ਨ ਅਮਰੀਕਾ ਦੇ ਰਹਿਣੇ ਵੀ ਚਾਹੀਦੇ ਨੇ, ਤੇ ਤੁਸੀਂ ਜਿਹੜਾ ਆ ਨਰਿੰਦਰ ਮੋਦੀ ਜਾਂ ਪ੍ਰੈਜ਼ੀਡੈਂਟ ਨਾਲ ਗੱਲ ਕਰਕੇ, ਆਪ ਇੰਟਰਫੇਅਰ ਕਰਕੇ ਇਸ ਮਸਲੇ ਤੇ ਗੱਲ ਕਰੋ, ਤਾਂ ਜੋ ਭਾਈ ਅੰਮਿ੍ਤਪਾਲ ਸਿੰਘ ਖਾਲਸਾ ਦੀ ਸਹੁੰ ਚੁੱਕ ਸਮਾਗਮ, ਉਹ ਸਹੁੰ ਚੁੱਕ ਸਕਣ ਔਰ ਉਸ ਤੋਂ ਬਾਅਦ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹ ਆ ਕੇ ਬਾਹਰ ਆਪਣੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਉਧਰ ਦੀ ਨੁਮਾਇੰਦਗੀ ਕਰ ਸਕਣ ਤੇ ਭਰਵਾਂ ਹੁੰਗਾਰਾ ਉਹਨਾਂ ਨੂੰ ਹੈ ਤੇ ਆ ਕੇ ਉਹ ਜਿਹੜਾ ਬਾਹਰ ਲੋਕਾਂ 'ਚ ਵਿਚਰ ਸਕਣ ਜੀ।
ਬਿਲਕੁਲ, ਜਿੱਦਾਂ ਤੁਸੀਂ ਕਹਿ ਰਹੇ ਯਾਨੀ ਕਿ ਸਰਕਾਰਾਂ ਦੀ ਰਲੀ ਮਿਲੀ ਸਾਜ਼ਿਸ਼ ਹੈ, ਭਾਈ ਸਾਹਿਬ ਨੂੰ ਜੋ ਬਾਹਰ ਨਹੀਂ ਆਉਣ ਦੇ ਰਹੇ, ਨਸ਼ਿਆਂ ਦੇ ਠੱਲ ਨਹੀਂ ਪੈ ਰਹੀ। ਜਿਵੇਂ ਹੀ ਪਹਿਲਾਂ ਸੀਗਾ ਮਾਹੌਲ, ਪਹਿਲਾਂ ਹੀ ਸਰਕਾਰਾਂ ਸੀਗੀਆਂ, ਉਵੇਂ ਹੀ ਹੋਣਾ ਮਾਹੌਲ। ਤੁਹਾਡੇ ਕਹਿਣ ਦਾ ਮਤਲਬ ਬਿਲਕੁਲ ਹੀ ਸੇਮ ਹੈ।
ਵੀਰ ਜੀ, ਇਹ ਲੋਗੋ ਜਿਹੜਾ ਹੈ, ਸਿਰਫ ਲੋਗੋ ਚੇਂਜ ਹੋਇਆ ਆ। ਭਾਵੇਂ ਪ੍ਰਕਾਸ਼ ਸਿੰਘ ਬਾਦਲ ਆ, ਭਾਵੇਂ ਬਾਦਲ ਜੁੰਡਲੀ ਆ, ਕੈਪਟਨ ਜੁੰਡਲੀ ਆ ਤੇ ਭਾਵੇਂ ਭਗਵੰਤ ਮਾਨ ਜੁੰਡਲੀ ਆ, ਇਹ ਇੱਕੋ ਹੀ ਚੀਜ਼ ਨੇ ਵੀਰ ਜੀ, ਬਸ ਸਿਰਫ ਫੇਸ ਚੇਂਜ ਹੋ ਰਹੇ ਨੇ। ਇਹਨਾਂ ਤੋਂ ਜੋ ਅਸੀਂ ਐਕਸਪੈਕਟ ਕੀਤਾ ਸੀ ਭਗਵੰਤ ਮਾਨ ਚੀਫ ਮਿਨਿਸਟਰ ਆਫ ਪੰਜਾਬ ਤੋਂ, ਪਿਛਲੇ 3 ਸਾਲਾਂ ਦੇ ਵਿੱਚ ਸਾਨੂੰ ਕੁਝ ਵੀ ਨਹੀਂ ਦੇ ਪਾਏ। ਫਿਲਹਾਲ ਇਹ ਜਿਹੜੀਆਂ ਚੀਜ਼ਾਂ ਨੇ, ਬਿਜਲੀ ਦੇ ਬਿੱਲ ਮਾਫ ਕਰਤੇ। ਉਹ ਭਰਾਵਾ, ਤੈਨੂੰ ਬਿਜਲੀ ਦੇ ਬਿੱਲ ਮਾਫ ਕਰਨ ਲਈ ਨਹੀਂ ਸੀ ਆਪਾਂ ਤੋਰਿਆ ਇੱਧਰ ਨੂੰ। ਆਪਾਂ ਤੁਹਾਨੂੰ ਚੀਫ ਮਿਨਿਸਟਰ ਪੰਜਾਬ ਇਸ ਕਰਕੇ ਵੀਰ ਜੀ ਬਣਾਇਆ ਸੀ ਤਾਂ ਜੋ ਤੁਸੀਂ ਬੇਅਦਬੀਆਂ ਦਾ ਮਸਲਾ ਹੱਲ ਕਰ ਸਕੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਆਨ ਬਾਨ ਸ਼ਾਨ ਨੂੰ ਕਾਇਮ ਰੱਖ ਸਕੋ ਪੰਜਾਬ ਦੇ ਵਿੱਚ। ਤੇ ਜਿਹੜਾ ਮੁੱਖ ਮੰਤਰੀ ਗੁਰੂ ਗ੍ਰੰਥ ਸਾਹਿਬ ਦੀ ਆਨ ਬਾਨ ਸ਼ਾਨ ਨੂੰ ਕਾਇਮ ਨਹੀਂ ਰੱਖ ਸਕਦਾ, ਉਹਨੂੰ ਮੁੱਖ ਮੰਤਰੀ ਦੇ ਅਹੁਦੇ ਤੇ ਬਹਿਣ ਦਾ ਹੱਕਦਾਰ ਉਹ ਨਹੀਂ ਹੈ। ਤੁਹਾਨੂੰ ਦਿੱਤਾ ਸੀ ਆਪਾਂ, 92 ਜਿਹੜੀਆਂ ਸੀਟਾਂ ਜਿਤਾਈਆਂ ਸੀ, ਆਪਾਂ ਤੁਹਾਨੂੰ ਬਦਲ ਦਿੱਤਾ ਸੀ, ਸਾਡੇ ਕੋਲ ਹੋਰ ਚੁਆਇਸ ਨਹੀਂ ਸੀ, ਪੁਰਾਣਿਆਂ ਤੋਂ ਰੱਜ ਗਏ ਸੀ, ਤੁਹਾਨੂੰ ਦਿੱਤਾ, ਪਰ ਤੁਸੀਂ ਵੀ ਉਹੋ ਜਿਹੇ ਨਿਕਲੇ। ਤੁਸੀਂ ਜਿਹੜਾ ਨਸ਼ਿਆਂ ਨੂੰ ਠੱਲ ਪਾਉਣ ਲਈ ਤੁਹਾਨੂੰ ਆਪਾਂ ਇੱਕ ਮੁੱਦਾ ਭਖਵਾਂ ਸੀ, ਜਿਹੜਾ ਅੱਜ ਬਾਰਡਰ ਏਰੀਆਜ਼ ਉੱਥੇ ਜਿਹੜੇ ਸਾਡੇ ਨੌਜਵਾਨ ਨੇ ਟੀਕੇ ਲਾ ਲਾ ਕੇ ਮਰ ਰਹੇ ਨੇ, ਅੱਜ ਵੀ ਮਰ ਰਹੇ ਨੇ, ਉਹਨਾਂ ਦੀ ਗਿਣਤੀ ਚੱਲ ਰਹੀ ਹੈ। ਹਰ ਇੱਕ ਪਿੰਡ ਚੋਂ 20-20, 25-25 ਨੌਜਵਾਨ ਪਹਿਲਾਂ ਹੀ ਚੜ੍ਹਾਈ ਕਰ ਚੁੱਕੇ ਨੇ, ਅਗਲਿਆਂ ਦੀਆਂ ਤਿਆਰੀਆਂ ਨੇ। ਤੁਸੀਂ ਦੱਸੋ, ਤੁਸੀਂ ਨਸ਼ਿਆਂ ਲਈ ਕੀ ਕੀਤਾ?
ਇਹ ਕੱਲੀਆਂ ਦੋ ਚਾਰ ਟੀਮਾਂ ਬਣਾ ਕੇ ਤੋਰ ਦਿੱਤਾ ਤੇ ਨਿਊਜ਼ 'ਚ ਦਿਖਾਤਾ, "देखिए भगवंत मान जी कैसे ठल पाएंगे, नशे को पा रहे हैं।" ਉਹ ਇਹ ਗੱਲਾਂ ਰਿਐਲਿਟੀ ਨਹੀਂ ਹੈ। ਗਰਾਊਂਡ ਤੇ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਅਸੀਂ ਕਿਤੇ ਭਾ ਨਿਊਜ਼ੀਲੈਂਡ ਨਹੀਂ ਰਹਿੰਦੇ ਜਿਹੜਾ ਸਾਨੂੰ ਪਤਾ ਨਹੀਂ ਹੈਗਾ। ਇਸ ਕਰਕੇ ਗਰਾਊਂਡ 'ਚ ਰਿਐਲਿਟੀ ਕੁਝ ਹੋਰ ਹੈ, ਤੁਸੀਂ ਕਰ ਕੁਛ ਰਹੇ ਹੋ, ਦਿਖਾ ਕੁਛ ਰਹੇ ਹੋ। ਤੁਹਾਡੇ ਕੋਲ ਹਜੇ ਵੀ 2 ਸਾਲ ਹੈਗੇ ਨੇ ਭਗਵੰਤ ਮਾਨ ਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੀ NSA ਹਟਾਓ, ਕਿਉਂਕਿ ਤੁਹਾਡੇ ਕੋਲ ਰਾਈਟ ਹੈ। ਭਾਵੇਂ ਕੇਜਰੀਵਾਲ ਤੇ ਅਮਿਤ ਸ਼ਾਹ ਵਿੱਚ ਇਨਵੋਲਵਡ ਨੇ, ਪਰ ਤੁਸੀਂ ਉਹਨਾਂ ਦੀ ਗੱਲ ਨਾ ਕਰੋ। ਅਸੀਂ ਉਹਨਾਂ ਨੂੰ ਨਹੀਂ 92 ਸੀਟਾਂ ਦਾ ਦਿੱਤਾ, ਆਪਾਂ ਤੁਹਾਨੂੰ 92 ਸੀਟਾਂ ਦੇ ਕੇ ਤੁਹਾਨੂੰ ਜਿਤਾ ਕੇ ਭੇਜਿਆ ਲੋਕਾਂ ਨੇ, ਤੇ ਤੁਸੀਂ ਉਹਨਾਂ ਦੀ ਗੱਲਾਂ 'ਚ ਆ ਕੇ ਆਪਣੀ ਨਾ ਕੁਰਸੀ ਦਾ ਕਿਤੇ ਮਾਂਜਾ ਬਣਵਾ ਦਿਓ, ਕਿਤੇ ਉਹ ਨਾ ਪੁੱਠੀ ਹੋ ਜਾਏ ਤੁਹਾਡੀ।
ਬਿਲਕੁਲ, ਜਿੱਥੇ 3-0 ਦੀ ਦਾਅਵਾ ਕਰਦੇ ਸੀਗੇ ਇਹ, 13-0 ਦੀ ਦਾਅਵਾ ਕਰਦੇ ਸੀਗੇ, 3-0 ਤੇ ਆ ਕੇ ਸਿਮਟ ਕੇ ਰਹਿ ਗਏ ਆ।
13-0।
ਜਿੱਦਾਂ ਬਾਦਲਾਂ ਨੂੰ ਲੋਕਾਂ ਨੇ ਮੌਕਾ ਦਿੱਤਾ ਹੈ, ਤੁਹਾਡੇ ਕਹਿਣ ਮੁਤਾਬਿਕ ਹੁਣ ਵੀ ਇਸ ਵਾਰ ਚੋਣਾਂ ਤੇ ਫਿਰ MP election ਦੇ ਵਿੱਚ 3-3 ਤੇ ਆ ਗਏ ਨੇ, ਗਾਂਹ ਵਾਰੀ ਸ਼ਾਇਦ 0 ਵੀ ਰਹਿ ਜਾਣ। ਤੇ ਸੋ ਬੇਨਤੀ ਇਹੀ ਹੈ ਕਿ ਸਾਰੇ ਪੰਥ ਵੱਲੋਂ ਜਾਂ ਸਾਰੇ ਪੰਜਾਬ ਵੱਲੋਂ ਕਿ ਜੋ ਵੀ ਇਹ ਨਸ਼ੇ ਤੇ ਠੱਲ ਪਾਈ ਜਾਵੇ। ਯੂਨਾਈਟਿਡ ਪੋਸਟ ਨਿਊਜ਼ ਅੱਜ ਤੱਕ।
ਜੀ ਵੀਰ ਜੀ। ਸੋ ਇਹ ਲਾਸਟ 'ਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਲਾਸਟ 'ਚ ਬੇਨਤੀ ਇਹੀ ਕਰਨੀ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਆਪਾਂ ਸਾਰੇ ਜਿਹੜਾ ਆ ਡਟ ਕੇ ਸਾਥ ਦਈਏ, ਪੰਜਾਬ ਵਾਲੇ ਵੀ ਤੇ ਹੋਰ ਵੀ ਸਾਰਾ ਪੂਰਾ ਹਿੰਦੁਸਤਾਨ, ਭਾਰਤ ਜਿਹੜਾ ਆ, ਆਪਾਂ ਬੇਨਤੀ ਹੈ, ਜਿਹੜੇ ਲੋਕ ਪਿਆਰ ਕਰਦੇ ਨੇ, ਧਰਮ ਨੂੰ ਪਿਆਰ ਕਰਨ ਵਾਲੇ, ਸੱਚ ਨੂੰ ਪਿਆਰ ਕਰਨ ਵਾਲੇ ਲੋਕ ਨੇ, ਭਾਵੇਂ ਹਿੰਦੂ ਧਰਮ 'ਚ ਨੇ, ਭਾਵੇਂ ਮੁਸਲਮਾਨ ਧਰਮ 'ਚ ਨੇ, ਭਾਵੇਂ ਕ੍ਰਿਸਚਨ ਧਰਮ 'ਚ ਨੇ, ਕੋਈ ਵੀ ਹੈ, ਸੱਚ ਨੂੰ ਪਿਆਰ ਕਰਨ ਵਾਲੇ ਅੱਗੇ ਆਓ, ਉਸ ਵੀਰ ਦਾ ਸਾਥ ਦਿਓ। ਐਬਰੋਡ ਦੇ ਸਾਰਿਆਂ ਨੂੰ ਵੀ ਕਹਿਣਾ ਚਾਹੁੰਦਾ ਵੱਡੇ ਪੱਧਰ ਤੇ, ਕਿਉਂਕਿ 60 ਦਿਨਾਂ ਦੇ ਵਿੱਚ ਜੇ ਉਹਨਾਂ ਦੀ ਸਹੁੰ ਨਾ ਚੁਕਾਈ ਗਈ ਤੇ ਉਹਨਾਂ ਦਾ ਜਿਹੜਾ ਆ ਉਧਰ ਮਤਾ ਪੈ ਜਾਏਗਾ, ਉੱਥੇ ਉਹਨਾਂ ਦਾ ਆਊਟ ਹੋ ਜਾਣਗੇ ਉਹ ਪਾਰਲੀਮੈਂਟ ਚੋਂ, ਮੈਂਬਰ ਆਫ ਪਾਰਲੀਮੈਂਟ ਤੋਂ ਬਰਖਾਸਤ ਹੋ ਜਾਣਗੇ। ਮੇਰੀ ਇਸ ਗੱਲ ਨੂੰ ਸੁਹਿਰਦਤਾ ਨਾਲ ਲਿਆ ਜਾਵੇ। ਪੰਜਾਬ ਦੇ ਲੀਡਰਸ ਤੇ ਬਹੁਤੀ ਸਾਨੂੰ ਆਸ ਨਹੀਂ ਹੈਗੀ, ਮਤਲਬ ਜਿਹੜੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਉਹਨੂੰ ਵੀ ਲੋਕਾਂ ਨੇ ਡੈੱਡ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਵੀ ਆਪਣੇ ਉਸ ਅਸਥਾਨ ਤੋਂ ਜਿੱਤ ਨਹੀਂ ਪਾਏ ਸੰਗਰੂਰ ਜ਼ਿਲ੍ਹੇ ਤੋਂ। ਤੋਂ ਆਪਾਂ ਇਹ ਕਹਿੰਦੇ ਆ ਕਿ ਜਿਹੜਾ ਇੱਕ ਅੱਜ ਲੀਡਰਸ਼ਿਪ ਕੁਆਲਿਟੀ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਿੱਚ ਹੈ, ਸ਼ਾਇਦ ਉਹ ਇਹੋ ਜਿਹਾ ਹੋਰ ਕੋਈ ਲੀਡਰ ਸਾਡੇ ਕੋਲ ਉਹਨਾਂ ਦੇ ਮੁਕਾਬਲੇ ਨਹੀਂ ਹੈ। ਸਾਰਿਆਂ ਨੂੰ ਬੇਨਤੀ ਕਰਦਾ, ਵਿਤਕਰੇ ਭੁਲਾ ਕੇ ਭਾਈ ਸਾਹਿਬ ਦੀ ਗੱਲ ਕੀਤੀ ਜਾਵੇ, ਭਾਈ ਸਾਹਿਬ ਦੇ ਲਈ ਪੋਸਟਸ ਪਾਈ ਜਾਣ, ਇੰਸਟਾਗ੍ਰਾਮ, ਸੋਸ਼ਲ ਮੀਡੀਆ, YouTube, Twitter, ਬਾਕੀ ਸਾਰੇ ਹੈਂਡਲਿੰਗਸ ਤੇ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਜਿਹੜਾ ਆ ਆਪਾਂ ਉਹਨੂੰ ਹੋਰ ਪੀਕ ਤੇ ਲੈ ਕੇ ਆਈਏ ਇਸ ਗੱਲ ਨੂੰ। ਸਾਰਿਆਂ ਨੂੰ ਬੇਨਤੀ, ਆਵਾਜ਼ ਚੱਕੋ, ਨਹੀਂ ਤੇ ਉਹ ਜਿਹੜੀ ਮਿਹਨਤ ਕੀਤੀ ਖਡੂਰ ਸਾਹਿਬ ਆਪਾਂ ਕਿੰਨਾ ਸਾਰਿਆਂ ਨੇ ਲੋਕਾਂ ਨੇ ਆਪ ਮੁਹਾਰੇ ਅੱਗੇ ਆ ਕੇ ਤੇ 4 ਲੱਖ ਵੋਟਾਂ ਭਾਈ ਸਾਹਿਬ ਨੂੰ ਪਈਆਂ, ਉਹ ਸਾਰਾ ਜਿਹੜਾ ਕੀਤਾ ਕਰਾਇਆ ਖੂਹ ਖਾਤੇ ਨਾ ਪੈ ਜਾਵੇ। ਪਰਿਵਾਰ ਨੂੰ ਉਹਨਾਂ ਦੇ ਬੇਨਤੀ ਹੈ, ਗੁਰਸਿੱਖਾਂ ਨੂੰ, ਉਹਨਾਂ ਦੇ ਫੈਨਸ ਨੂੰ, ਉਹਨਾਂ ਦੇ ਸਾਰੇ ਸਮਰਥਕਾਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਟਾਈਮ ਤੇ ਇੱਕ ਵੱਡੀ ਮੁਹਿੰਮ ਛੇੜੀ ਜਾਵੇ, ਜਿਹਦੇ ਨਾਲ ਆਪਾਂ ਭਗਵੰਤ ਮਾਨ ਜੀ ਨਾਲ ਗੱਲਬਾਤ ਕਰਕੇ ਆਪਾਂ ਇੱਕ ਕਾਨੂੰਨੀ ਤਰੀਕੇ ਨਾਲ, ਡੈਮੋਕ੍ਰੈਟਿਕ ਤਰੀਕੇ ਨਾਲ ਆਪਾਂ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਈਏ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਪੰਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰ ਪਰ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।